ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸਮਰ ਵੀਰ ਉਹਨਾਂ ਕੋਲ ਆਪਾਂ ਆਏ ਹਾਂ, ਹਰਵਿੰਦਰ ਭਾਈ ਉਹਨਾਂ ਕੋਲ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵੈੜਾਂ ਤੇ ਇੱਕ ਆ ਸੱਜਰ ਸੂਈ ਮੱਝ ਇੱਕ ਤੁਹਾਨੂੰ ਦਿਖਾਉਣੀ ਹੈ। ਚੰਗਾ ਦੁੱਧ ਤਿਆਰ ਦੱਸਦੇ ਇਹਦੇ ਕੋਲ ਵੀ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਸ ਚਾਖ ਕੇ ਫੇਰ ਹੀ ਪਸ਼ੂ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਜਿਹੜਾ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਵਿਕ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ, ਮੈਂ ਨਾ ਮਿੰਟ ਦਸ ਹੀ ਲੱਗੇ।
ਠੀਕ ਆ।
ਹਾਂਜੀ,
ਐਰ ਸ਼ਹਿਰ ਵੈੜਾਂ ਦਾ ਜੋੜਾ ਹੀ ਹੈ ਨਾ?
ਪਹਿਲੇ ਫੋਨ ਤੇ ਗਈਆਂ ਜੀ।
ਪਹਿਲੇ ਫੋਨ ਤੇ ਗਏ।
ਠੀਕ, ਕਿੰਨੇ ਕੁ ਡਿਮਾਂਡ ਉਹਨਾਂ ਦੀ?
ਮੈਂ ਨਾ ਬਹੁਤ ਜ਼ਿਆਦਾ ਹੱਦ ਤੋਂ ਵੱਧ।
ਮੈਂ ਨਾ ਵੀ ਫੋਨ ਤੇ
ਅੱਛਾ,
ਹਾਂਜੀ
ਦੂਰੋਂ ਦੂਰੋਂ ਫੋਨ ਆਉਂਦੇ ਆ ਜੀ।
ਠੀਕ ਹੈ।
ਹਾਂਜੀ
ਹਾਂਜੀ
ਤੇ ਆ ਪਸ਼ੂ ਤੇ ਅੱਜ ਵੀ ਤਿੰਨ ਆ, ਆਪਾਂ ਤਿੰਨੇ ਕਮਾਲ ਦੇ ਆ ਹਨਾ।
ਹਾਂਜੀ
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਉਨਾਸੀ ਸੱਤ ਸੈਂਤੀ ਅਠਤਾਲੀ ਅੱਠ ਸੌ ਅੱਠ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਵੱਜੀ ਇੱਥੋਂ ਹੀ ਆਪਾਂ ਕਰ ਲਈਏ।
ਹਾਂਜੀ, ਇਹ ਤੋਂ ਕਰ ਲਓ।
ਕਿੰਨਵਾਂ ਸੂਆ ਜੇ ਇਹਦਾ?
ਸੁਬਾਹ ਪਹਿਲਾ ਜੀ।
ਪਹਿਲਾ ਸੂਆ ਆ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਇਹ ਅ, ਪਰਸੋਂ ਸੂਈ ਜੇ, ਤੀਜਾ ਦਿਨ ਜੀ।
ਅੱਛਾ, ਤੀਸਰਾ ਦਿਨ ਆ। ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ।
ਹਾਂਜੀ, ਤੀਜਾ। ਹਾਂ, ਬੋਲਾ ਵੀਹ ਕਿਲੋ ਬਿਲਕੁਲ ਤਿਆਰ ਜੀ ਨੈਟ।
ਵੀਹ ਲੀਟਰ ਬੋਲਾ ਤਿਆਰ ਜੇ।
ਹਾਂਜੀ, ਵੀਹ ਹਾਂ, ਸਟਾਰਟਿੰਗ ਚੰਗੀ ਚੱਲਣ ਡਈ ਜੀ।
ਸਟਾਰਟਿੰਗ ਹੀ ਚੱਲੀ ਬ- ਮੰਨ ਲਓ ਵੀਹ ਕਿਲੋ ਤੇ।
ਵੀਹ ਕਿਲੋ। ਹਾਂਜੀ।
ਤੇ ਕਿੰਨਾ ਦੁੱਧ ਕਰ ਜੂਗੀ ਇਹ?
ਦੁੱਧ ਇਹਨੇ ਪੈਂਤੀ ਕਿਲੋ ਦੇਣਾ ਚਾਹੀਦਾ ਵੈੜ ਨੂੰ।
ਅੱਛਾ, ਪਹਿਲੇ ਸੂਏ ਹੀ।
ਪੈਂਤੀ ਕਿਲੋ ਦੇ ਦੇਗੀ ਆਰਾਮ ਨਾਲ।
ਠੀਕ ਹੈ।
ਹਾਂਜੀ।
ਤੇ ਪਤਾ ਕਿਹੜੇ ਟੀਕੇ ਦੀ ਆਪ ਆ?
ਇਹ ਆ ਬਰੂਟ ਦੀ ਜੇ, ਮਗਰ ਇਹਦੇ ਅਰਮਾਡਾ ਦੀ ਵੱਛੀ ਜੇ।
ਅੱਛਾ, ਬਰੂਡ ਦੀ ਆਪ ਆ।
ਹਾਂਜੀ,
ਹਾਂ,
ਤੇ ਤੇ ਮਗਰ ਰਮਾਡਾ ਦੀ ਵੱਛੀ ਦੱਸਦੇ ਆ, ਵੱਛੀ ਜੇ ਤੇ ਮਗਰ।
ਅਰਮਾਡਾ ਦੀ ਮਗਰ ਵੱਛੀ।
ਜਿਸ ਤਰ੍ਹਾਂ ਉਹਨਾਂ ਦੱਸਿਆ ਪਿੱਛੋਂ
ਜਿਸ ਤਰ੍ਹਾਂ ਕਹਿੰਦੇ ਕਿ ਉਹਨਾਂ ਦੱਸਿਆ ਉਸ ਤਰ੍ਹਾਂ ਤੁਹਾਨੂੰ ਗਾੜੀ ਦੱਸਤਾ ਵਾ। ਬਾਕੀ ਨਾੜੂ ਜਿਹੜਾ ਨਾਲ ਹੀ ਆ।
ਆ ਬੱਚੀ
ਬਾਕੀ ਸੋਹਣੀ ਵੱਛੀ ਆ, ਮਗਰ ਛੋਟਾ ਜਿਹਾ ਫੇਸ ਆ, ਛੋਟੇ ਛੋਟੇ ਕੰਨ ਆ ਵੱਛੀ ਦੇ ਵੀ। ਤੇ ਬਾਕੀ ਆਪ ਵੀ ਵੈੜ ਸੋਹਣੀ ਆ ਜਿਹੜੀ। ਚਲੋ ਤੋਰੋ ਹਾਂ ਫਿਰ ਇੱਕ ਰੀ ਨਾ। ਪੂਰੇ ਚੰਗੇ ਕੱਦ ਕਾਠ 'ਚ ਆ, ਜੰਮੀ ਪਲੀ ਪੂਰੀ ਆ ਜਿਹੜੀ।
ਠੀਕ ਹੈ, ਵੀਡੀਓ ਰੋ
ਥੋੜੀ ਲੰਮੀ ਤੋੜ ਲਈ।
ਸੜਕ ਤੇ ਨਾ ਕੱਢ ਲਈ ਬਾਹਰ।
ਹੂੰ
ਆ ਕੁਛ
ਬਾਕੀ ਅਜੇ ਭਲਾ ਭੁਲਾ ਹਵਾਨੇ ਤੇ ਹੈਗੀਆਂ ਵਾ। ਇੱਕ ਵਾਰੀ ਆ ਲਾ ਦੇ, ਫੁਲਕਾਰੀ ਵੀ ਲਾ ਦੇ, ਪਤਾ ਲੱਗ ਜੇ ਸਾਰਾ। ਲੈ ਜਿਓ। ਬਾਕੀ ਪੂਰੀ ਕਮਾਲ ਦੀ ਵੈੜ ਆ, ਪੂਰੀ ਰਾਜੀ ਆ ਜਿਹੜੀ। ਹਵਾਨਾ ਗਾਂਹ ਵੀ ਚੰਗਾ ਭਰਿਆ ਵਾ ਇਹਨੇ, ਤੇ ਹਵਾਨਾ ਪਛਾਣ ਵੀ ਚੰਗਾ ਦਿਖਾਉਂਦੀ, ਫਿਕਸ ਜਿਹੀ ਡਰਦੀ ਆ ਜਿਹੜੀ। ਭਾਵੇਂ ਕੋਈ ਇਹਦੀ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ। ਆਹ ਦੇਖ ਸਕਦੇ ਥਣ, ਆਹ ਦੇਖ ਸਕਦੇ ਜੀ।
ਹੈ ਵੀਰ ਜੀ ਠੰਡੀ ਧੀਰੀ।
ਬਾਕੀ ਇਹ ਆ ਵੀ ਅਜੇ ਕੁਛ ਕੁਛ ਭਲਾ ਹਵਾਨੇ ਤੇ ਹੈਗੀਆਂ ਵਾ। ਬਾਕੀ ਗਾਂਹ ਨੂੰ ਵੀ ਹਵਾਨਾ ਕਾਫੀ ਅੱਗੇ ਤੱਕ ਆ, ਅਜੇ ਭਲਾ ਭੁਲਾ ਹਵਾਨੇ ਤੇ ਉਤਰਾ ਹੀ ਆ। ਆਹ ਦੇਖ ਸਕਦੇ, ਬਾਕੀ ਪਿੱਛੇ ਵੀ ਹਵਾਨਾ ਇਹਦਾ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖ ਦਈਏ ਆਪਾਂ?
ਮੁੱਲ
ਕਿੰਨਾ ਕਰਦੀ ਅੱਜ ਆ ਸਮਰ ਕੋ ਨਾ ਕਰਾ ਦਈਏ,
ਜਾਇਜ਼ ਜਿਹਾ ਕਰੀਏ ਫਿਰ, ਕਰਦੇ ਸਮਰ ਫਿਰ ਮੁੱਲ ਇਹਦਾ।
ਮੁੱਲ ਵੀਰ ਜੀ, ਮੰਨ ਲਓ ਬੱਲੇ ਮੰਡੀ ਵਾਲਾ ਆਪਾਂ ਵੇਖੀ ਉਦੋਂ ਤਾਂ ਵੈੜਾਂ ਢਾਈ ਢਾਈ ਤਿੰਨ ਤਿੰਨ ਲੱਖ ਦੀਆਂ ਇਹੋ ਜਿਹੀਆਂ ਵਿਕਦੀਆਂ ਸੀ, ਪਰ ਆਪਾਂ ਢਾਈ ਤਿੰਨ ਕਰਨਾ ਨਹੀਂ, ਆਪਾਂ ਮੁੱਲ ਕਰਦੇ ਇੱਕ ਲੱਖ ਪੈਂਹਠ ਹਜ਼ਾਰ।
ਹਾਂਜੀ ਹਾਂਜੀ। ਅੱਛਾ ਅੱਛਾ,
ਹਾਂਜੀ, ਮਾਨ ਤਾਨ ਖੁੱਲਾ ਕਰਾਂਗੇ।
ਖੁੱਲਾ ਕਰਨਾ ਕਿੰਨ ਕਿੰਨਾ ਕਰ
ਆਪ ਹੀ ਦੱਸ ਦਿਓ ਤੁਸੀਂ,
ਤੁਹਾਡੇ ਕੋਲ ਕਰਾ ਦਈਏ ਅੱਜ
ਦਈਏ?
ਤੁਸੀਂ ਕਰ ਦਿਓ ਜਿੰਨਾ ਕਰਨਾ, ਤੁਸੀਂ ਕਰ ਦਿਓ,
ਕਰ ਦੋ ਇੱਕੋ ਗੱਲ ਫਿਰ,
ਇੱਕ ਪਚਵੰਜਾ ਹੀ ਦੇ ਦਈਏ, ਦਸ ਡਾ ਦਈਏ।
ਡੇਢ ਦੀ ਪੂਰੇ ਦੀ ਦੇ ਦਈਏ।
ਦੇ ਦਾਂਗੇ, ਦੇ ਦਾਂਗੇ ਅੱਜ
ਦੇ ਦਾਂਗੇ।
ਠੀਕ ਹੈ,
ਤਾਂ, ਹਾਂਜੀ ਦੇ ਦਾਂਗੇ।
ਵੀਰ ਭਰਾ ਫੋਨ ਲਾਵੇ, ਮਾਨ ਤਾਨ ਕਰਾਂਗੇ।
ਆਣ ਕੇ ਚੋ ਕੇ ਖੜੇ, ਦੁੱਧ ਪੈਂਤੀ ਕਿਲੋ ਦੀ ਗਰੰਟੀ ਫੁੱਲ ਆ, ਪੈਂਤੀ ਕਿਲੋ ਪੂਰਾ ਦੇ ਦੇਗੀ ਆਰਾਮ ਨਾਲ, ਵਧੀਆ।
ਠੀਕ ਆ। ਬਾਕੀ ਅਜੇ ਸੂਆ ਪਹਿਲਾ ਆ ਤੇ ਹੁਣ ਜਿਹੜਾ ਮੌਕੇ ਤੇ ਵੀਹ ਲੀਟਰ ਬੋਲਾ ਕਹਿੰਦੇ ਕਿ ਤਿਆਰ।
ਹਾਂਜੀ, ਠੰਡੀ ਠੰਡੀ। ਹਾਂ,
ਤੇ ਬਾਕੀ ਇਹ ਆ ਵੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਤੇ ਮਾਨਤਾਨ ਮੌਕੇ ਤੇ ਹੋ ਜਾਊਗਾ, ਤੇ ਇੱਥੇ ਆਣ ਕੇ ਕੋਈ ਵੇਖੇ ਪਸੰਦ ਕਰੇ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹੈਲੋ,
ਇਹਨੂੰ ਵੀਰ ਜੀ ਆ ਦਸ ਬਾਰਾਂ ਦਿਨ ਹੋ ਗਏ।
ਆ ਨਾ ਵੀਡੀਓ
ਇਹਦੇ ਮਗਰ ਕੀ ਜੇ?
ਇਹ ਵੱਛੀ ਜੇ।
ਬਣਾਉਂਦਾ ਇਹ ਤਾਂ ਕਰਕੇ ਜੀ।
ਇਹਦੇ ਮਗਰ ਵੀ ਵੱਛੀ ਆ।
ਹਾਂਜੀ,
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਹੈ
ਇਹਦੇ ਕੋਲ ਦੁੱਧ ਹੋਊ ਪੰਦਰਾਂ ਸੋਲਾਂ ਕਿਲੋ
ਬਸ ਐ ਇੱਥੋਂ ਸਟਾਰਟ ਕੀ ਤੁਹਾਨੂੰ ਆਪਾਂ
ਤਿਆਰ ਮੌਕੇ ਤੇ?
ਤਿਆਰ।
ਵੀਹ ਮਿੰਟ ਤੱਕ ਦੱਸਣਾ ਹੈ।
ਇਹ ਕਿੰਨਾ ਕਰੀ ਜਾਊਗੀ?
ਇਹ ਦੁੱਧ ਵੀਹ ਕਿਲੋ ਕਰ ਜੂਗੀ ਆਰਾਮ ਨਾਲ। ਵੈਟ ਚੰਗੀ ਆ, ਮੰਨ ਲਓ ਬਰੀਡ ਵਾਲੀ ਆ, ਮੈਲਾ ਮੂਲਾ ਮਾਰ ਕੇ।
ਤੋਰੋ ਫਿਰ, ਤੋਰੋ ਇੱਕ ਵਾਰੀ ਨੂੰ।
ਪਾ ਪਾ ਦੇਣਾ, ਮੈਂ ਹੋਰ ਪਵਾ ਦੇਣਾ, ਠੀਕ ਹੈ। ਹਾਂ,
ਆਜੋ ਲੈ ਆਓ।
ਨਾ ਵੀਰ ਜੀ, ਥੋੜਾ ਪੱਕੇ ਦਾ ਕਰਦੀ ਜੇ।
ਅਰੇ ਪੱਕੇ ਥਾਂ ਰਹੀ ਥੋੜੀ ਬੈਠ।
ਠੀਕ ਆ।
ਹਾਂਜੀ,
ਬਾਕੀ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਹੈ
ਹੈਲੋ
ਤੇ ਥੱਲੇ ਇਹ ਵੀ ਚੰਗੀ ਬਣੀ ਆ।
ਹੈ ਵੀਰ ਜੀ, ਇਹ ਵੀ ਠੰਡੀ ਆ। ਵੇਖੋ,
ਚਲੋ ਲੈ ਜਾਓ।
ਹੈਲੋ ਹੈਲੋ,
ਇਹਦੇ ਵੀ ਤੁਹਾਨੂੰ ਥਣ ਦਿਖਾ ਦਈਏ ਲਾਗੇ ਤੋਂ ਇੱਕ ਵਾਰੀ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਬਾਹਠ ਹਜ਼ਾਰ ਕਰ ਦਈਏ।
ਬਾਹਠ ਹਜ਼ਾਰ।
ਹਾਂਜੀ, ਸੱਠ ਹਜ਼ਾਰ ਦੇ ਦਈਏ, ਛੋਟ ਛਾੜ ਕਰ ਦਾਂਗੇ ਵਿੱਚੋਂ।
ਅੱਛਾ, ਬਾਕੀ ਚਲੋ ਕੋਈ ਫੋਨ ਲਾਊਗਾ ਮੌਕੇ ਤੇ ਹੋ ਜਾਊਗਾ।
ਹਾਂਜੀ, ਹਾਂ, ਫੋਨ ਦਾ। ਹਾਂਜੀ ਹਾਂਜੀ, ਦੁੱਧ ਪੰਦਰਾਂ ਸੋਲਾਂ ਕਿਲੋ ਤਿਆਰ ਜੀ ਬਿਲਕੁਲ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਮੱਝ ਆ ਗਈ ਸੂਈ ਸਵਾਈ, ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਪੰਦਰਾਂ ਦਿਨ ਹੋ ਗਏ ਜੀ।
ਪੰਦਰਾਂ ਦਿਨ ਹੋ ਗਏ। ਤੇ ਮਗਰ ਕੀ ਇਹਦੇ?
ਹਾਂਜੀ, ਮਾਰ ਕੱਟਾ ਜੀ।
ਮਗਰ ਇਹਦੇ ਕੱਟਾ ਹੈ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇੱਕ ਦੁੱਧ ਹੋਊਗਾ ਵੀਰ ਜੀ ਚੌਦਾਂ ਪੰਦਰਾਂ ਕਿਲੋ, ਮੰਨ ਲਓ ਗੱਲਾਂ ਵਾਲਾ ਕਹਿ ਦਈਏ ਆਪਾਂ ਸਤਾਰਾਂ ਅਠਾਰਾਂ, ਜਿਹੜਾ ਚੌਦਾਂ ਪੰਦਰਾਂ ਕਿਲੋ ਆਪਾਂ ਘਰੋਂ ਚਵਾ ਕੇ ਦੇਣਾ।
ਚਵਾ ਦੋਗੇ ਬਿਲਕੁਲ ਜਿਹੜਾ ਮੌਕੇ ਤੇ?
ਹਾਂ, ਚਵਾ ਮੌਕੇ ਤੇ।
ਤੋਰ ਦੋ ਫਿਰ ਇਹਨੂੰ।
ਬਾਕੀ ਹੈ ਵੀਰ ਜੀ ਛੋਟੇ ਸਿੰਗ ਦੀ।
ਪੰਦਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੁਣ ਮੌਕੇ ਤੇ ਚਵਾ ਦਾਂਗੇ। ਬਾਕੀ ਪੂਰੀ ਭਾਰੀ ਮੱਝ ਹੈ ਇਹ ਵੀ।
ਗਾੜੀਆਂ ਪੁੰਦਾ ਹੀ ਨਹੀਂ। ਹੈਲੋ, ਹਾਂ ਹਾਂਜੀ,
ਅੱਜ ਲੈ ਆਓ ਜੀ।
ਉਹ ਵੀਰ ਜੀ ਦਾ ਕਟਾ ਜੀ।
ਕੱਟਾ ਵੀ ਇਹਦਾ ਤੁਹਾਨੂੰ ਹੁਣੇ ਦਿਖਾ ਦਿੰਨੇ ਆ।
ਪੰਦਰਾਂ ਕਿਲੋ ਬਾ ਇੱਕ ਤੀਹ ਮੰਗਦੇ ਆ।
ਬਾਕੀ ਥੱਲੇ ਵੀ ਫਿਕਸ ਹਵਾਨੇ ਦੀ ਹੈ, ਗਾਵਾਂ ਵਾਂਗੂ ਹਵਾਨਾ ਵਾ ਇਹਦੇ ਕੋਲ ਥੱਲੇ। ਤੇ ਆ ਮਿਲਕ ਵੇਨ ਇਹਦੀ ਦੇਖ ਸਕਦੇ, ਚੰਗੀ ਲੱਗੀ ਆ, ਤੇ ਥਣਾ ਦਾ ਸਾਈਜ਼ ਗੈਪ ਵੀ ਚੰਗਾ ਹੈ। ਤੇ ਆ ਜਿਹੜਾ ਕੱਟਾ ਹੈ ਇਹਦਾ, ਤੇ ਇਹਦਾ ਫਿਰ ਮੁੱਲ
ਸਬਰ ਦੱਸ ਦੇ ਤੂੰ ਯਾਰ।
ਮੁੱਲ ਵੀਰ ਜੀ ਇਹਦਾ ਇੱਕ ਤੀਹ ਜੇ, ਮਾਨਤਾਨ ਕਰ ਦੋ।
ਇੱਕ ਤੀਹ ਆ। ਬਾ ਅੱਛਾ, ਪੰਜੀ ਦੀ ਦੇ ਦੋਗੇ।
ਪੰਜੀ ਦੀ ਪੰਜੀ ਦੀ ਦੇ ਦਾਂਗੇ। ਹਾਂਜੀ, ਹੋਰ ਕੋਈ ਮਾਨਤਾਨ ਕਰ ਦਾਂਗੇ, ਵੀਰ ਫੋਨ ਲਾਏ। ਪਰ ਦੁੱਧ ਪੰਦਰਾਂ ਕਿਲੋ ਹੋਏ ਤੇ ਲੈ ਜੇ, ਮੈਂ ਨਹੀਂ ਤੇ ਰਹਿਣ ਦੇ ਕੋਈ।
ਫੋਨ ਲਾਵੇ ਕੋਈ। ਠੀਕ ਆ।
ਹਾਂਜੀ,
ਤੇ ਇਹ ਕਿੰਨਾ ਕੁ ਤੇਰਾ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ।
ਦੁੱਧ ਵਧੇਗੀ ਅਜੇ ਸਤਾਰਾਂ ਅਠਾਰਾਂ ਕਿਲੋ ਦੀ ਤੇ ਪੂਰੀ ਮਿਹਨਤ ਜੀ ਹਲਕਾ।
ਅੱਛਾ,
ਹਾਂਜੀ, ਅਜੇ ਪੱਠਾ ਪੁੱਠਾ ਹੁਣ ਤੁਹਾਨੂੰ ਪਤਾ ਹੋਈਆਂ ਹੈਗਾ।
ਹਾਂਜੀ ਹਾਂਜੀ, ਪੱਠੇ ਪੁੱਠਿਆਂ ਜਿੰਨੇ ਦੁੱਧ ਵੱਧ ਜਾਣਾ ਹੋਰ।
ਹਾਂਜੀ, ਪੰਦਰਾਂ ਕਿਲੋ ਹੁਣ ਬਿਲਕੁਲ ਤਿਆਰ ਆ।
ਤੇ ਬਾਕੀ ਇਹ ਆ ਵੀ ਚਲੋ ਸਾਰੀਆਂ ਸੂਈਆਂ ਵਾ, ਤੁਹਾਡੇ ਘਰੋਂ ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ ਤੇ ਵੇਚ ਚਾਖ ਕੇ ਫੇਰ ਹੀ ਕੋਈ।
ਹਾਂਜੀ, ਹਾਂ, ਤਸੱਲੀ ਕਰਕੇ ਫੇਰ ਕੋ ਖੜੇ। ਹਾਂਜੀ, ਨਾ ਲਾਮਾ ਲੈਣਾ ਤੇ ਨਾ ਲਾਮਾ ਦੇਣਾ, ਇਹ ਤੋਂ ਤਸੱਲੀ ਟਣਕਾ ਕੇ ਖੜੇ ਕੋਈ, ਠੀਕ ਨੇ।
ਠੀਕ ਹੈ ਜੀ, ਠੀਕ ਹੈ ਜੀ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਹਾਂਜੀ ਹਾਂਜੀ।